ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਫਰੈਸ਼ ਪਤਾ ਕੀ ਹੁੰਦਾ ਫਰੈਸ਼? ਆ ਜਾਓ ਤੁਹਾਨੂੰ ਦਿਖਾ ਲਾਂ। ਦੋਸਤੋ, ਇਹ ਹੁੰਦਾ ਫਰੈਸ਼, ਜਿਹਨੂੰ ਕਹਿ ਲਓ vagitable ਫਰੈਸ਼ food. ਤੇ ਜਿਹੜਾ ਬਾਜੀ ਵੇਲੇ ਆਪਾਂ ਨਾ ਕਿਸੇ ਬੜੇ ਸ਼ਹਿਰ ਦੇ ਵਿੱਚ ਜਾ ਕੇ ਲੈਂਦੇ ਆ ਨਾ, ਉਹ ਕਈ ਕਈ ਦਿਨ ਬਾਅਦ ਤੁਹਾਡੇ ਤੱਕ ਪਹੁੰਚਦਾ। ਸੋ ਇਹਨੂੰ ਫਰੈਸ਼ ਰੱਖਣ ਦੇ ਲਈ, ਫਰੈਸ਼ ਖਾਣ ਦੇ ਲਈ ਤੇ ਕਰਨਾ ਕੀ ਆ, ਬਹੁਤ ਸੌਖਾ ਕੰਮ ਆ ਦੋਸਤੋ। ਜੇਕਰ ਤੁਸੀਂ ਚਾਹੁੰਦੇ ਆ ਵੀ ਆਪਾਂ ਫਰੈਸ਼ ਖਾਈਏ ਤੇ ਫਰੈਸ਼ ਹੀ ਜਿਹੜਾ ਕੀ ਆ ਸਾਡੀ ਰਸੋਈ ਦੇ ਵਿੱਚ ਆਵੇ ਖਾਣਾ ਦਾਣਾ, ਤੇ ਉਸ ਚੀਜ਼ ਨੂੰ ਬਾਈ ਤੁਹਾਨੂੰ ਆਪ ਬੀਜਣਾ ਪਊਗਾ। ਤੇ ਕਈ ਦੋਸਤ ਨਾ ਜਿਹੜੇ ਫਾਰਮਰ ਆ, ਮੇਰੇ ਨਾਲ ਨਾਰਾਜ਼ ਹੋਏ ਆ, ਕਿਉਂਕਿ ਮੈਂ ਤੁਹਾਨੂੰ ਘਰ ਬੀਜਣ ਵਾਲੀਆਂ ਸਲਾਹਾਂ ਦੇ ਰਿਹਾ ਤੇ ਮੈਂ ਤੁਹਾਨੂੰ ਘਰ ਬੀਜ ਕੇ ਜਿਹੜੀਆਂ ਫਰੈਸ਼ ਚੀਜ਼ਾਂ ਉਹ ਸਿਖਾ ਰਿਹਾ ਵੀ ਤੁਸੀਂ ਕਿਵੇਂ ਬੀਜਣਾ। ਸੋ ਜਿਹੜੇ ਕਈ ਬੰਦੇ ਸਬਜ਼ੀ ਵੇਚਣ ਵਾਲੇ ਵਿਚਾਰੇ ਉਹ ਮੇਰੇ ਨਾਲ ਨਾਰਾਜ਼ ਆ। ਤੇ ਦੋਸਤੋ, ਮੇਰੀ ਕੋਈ ਤੁਹਾਡੇ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ ਭਰਾਵੋ, ਤੇ ਤੁਸੀਂ ਸਾਰੇ ਮੈਂ ਚਾਹੁੰਦਾ ਦਿਨ ਰਾਤ ਤਰੱਕੀ ਕਰੋ, ਤੇ ਕਿਉਂਕਿ ਬਹੁਤ ਮਿਹਨਤ ਦਾ ਕੰਮ ਆ। ਤੇ ਪਰ ਕਈ ਵਾਰ ਕੀ ਹੁੰਦਾ ਨਾ, ਇਹ ਸਾਰੇ ਬੰਦੇ ਨਹੀਂ ਬੀਜਦੇ ਇਹਨੂੰ, ਤੇ ਕਈਆਂ ਨੂੰ ਸ਼ੌਂਕ ਹੁੰਦਾ ਬੀਜਣ ਦਾ ਤੇ ਕਈਆਂ ਨੂੰ ਨਹੀਂ ਹੁੰਦਾ। ਸੋ ਜਿਨ੍ਹਾਂ ਜਿਨ੍ਹਾਂ ਦੋਸਤਾਂ ਨੂੰ ਸ਼ੌਂਕ ਆ ਵੀ ਆਪਣਾ ਬੀਜਣ ਦਾ ਗੋਭੀ ਜਾਂ ਕੋਈ ਵੀ ਸਬਜ਼ੀ ਆ, ਤੇ ਤੁਸੀਂ ਉਹ ਫਰੈਸ਼ ਆ ਜਿਹੜਾ ਇਹਨੂੰ ਆਪਾਂ orgenic ਦਾ ਨਾ, ਆਹ ਦੇਖ ਲਓ, ਇਸ orgenic ਨੂੰ ਤੁਸੀਂ ਬਿਨਾਂ ਧੋਤੇ, ਬਿਨਾਂ ਸਬਜ਼ੀ ਨੂੰ, ਬਿਨਾਂ ਕੁਛ ਕੀਤੇ ਖਾ ਸਕਦੇ ਹੋ, ਕਿਉਂਕਿ ਸਾਨੂੰ ਵਿਸ਼ਵਾਸ ਹੈ ਇਹਦੇ ਤੋਂ ਵੀ ਬਿਨਾਂ ਕੈਮੀਕਲ ਤੋਂ ਆ ਤੇ ਫਰੈਸ਼ ਆ, ਕੋਈ ਲੋੜ ਨਹੀਂ ਧੋਣ ਦੀ, ਖਾ ਲਓ, ਪੀ ਲਓ। ਤੇ ਪਰ ਜਿਹੜੀ ਆਪਾਂ ਚੀਜ਼ ਕੋਈ ਹੋਰ ਲੈ ਕੇ ਆਉਂਦੇ ਆ, ਜਿਵੇਂ ਕਿ ਬਾਜ਼ਾਰ ਦੇ ਵਿੱਚੋਂ ਹੋ ਗਈ, ਉੱਥੇ ਕੀ ਹੋ ਜਾਂਦਾ, ਸਾਨੂੰ ਡਾਊਟ ਹੁੰਦਾ ਵੀ ਯਾਰ ਇਹਦੇ 'ਤੇ ਦਵਾਈ ਪਾਈ ਹੋਣੀ ਆ ਜਾਂ ਕੁਛ ਪਾਇਆ ਹੋਣਾ, ਭਾਵੇਂ ਅਗਲੇ ਨੇ ਵੀ ਪੂਰੀ ਮਿਹਨਤ ਕੀਤੀ ਹੋਵੇ। ਸੋ ਆਹ ਦੇਖੋ, ਮੈਂ ਤੁਹਾਨੂੰ ਫਰੈਸ਼ ਚੀਜ਼ ਦਿਖਾਲਦਾ। ਕੈਮਰਾਮੈਨ ਜੀ ਮਾੜਾ ਜਿਹਾ ਅੱਗੇ ਨੂੰ ਆਇਓ। ਆਹ ਦੇਖੋ ਦੋਸਤੋ, ਇਹਨੂੰ ਕਹਿੰਦੇ ਆ, ਜਾਂ ਦੇਖੋ। ਸੋ ਦੋਸਤੋ, ਗੱਲ ਕੀ ਆ ਕਿ ਤੁਹਾਨੂੰ ਇਹ ਸਮੇਂ ਤੋਂ ਪਹਿਲਾਂ ਬੀਜਣਾ ਪਊਗਾ ਜੇਕਰ ਤੁਸੀਂ ਇਹ ਫਰੈਸ਼ ਚੀਜ਼ ਆਪਣੇ ਘਰ ਖਾਣੀ ਆ, ਤੇ ਇਹਦੀ ਟੇਕ ਕੇਅਰ ਕਰਨੀ ਪਊਗੀ। ਟੇਕ ਕੇਅਰ ਜਿਹੜੀ ਕੀ ਆ ਤੁਸੀਂ ਬੜੇ ਆਸਾਨੀ ਨਾਲ ਕਰ ਸਕਦੇ ਆ, ਔਰ ਛੋਟੇ ਜਿਹੇ ਥੈਂ ਦੇ ਵਿੱਚੋਂ, ਜਿਹਨੂੰ ਕਹਿ ਲਈਏ ਛੋਟੇ ਜਿਹੇ ਆਪਣੀ ਤੁਹਾਡੀ ਕਿਆਰੀ ਦੇ ਵਿੱਚੋਂ ਇੰਨੇ ਵਧੀਆ ਜਿਹੜੇ ਨਾ ਸਬਜ਼ੀ, ਇੰਨੀ ਵਧੀਆ ਪ੍ਰੋਡਕਟ ਆ, ਉਹ ਤੁਹਾਨੂੰ ਮਿਲ ਸਕਦੇ ਆ। ਸੋ ਆਪਣੇ ਨਵੇਂ ਨਵੇਂ ਬੀਜ ਆ ਜਿਹੜੇ ਉਹ ਤਿਆਰ ਕਰ ਲਓ, ਬੀਜ ਲਓ। ਤੁਹਾਨੂੰ ਮੂਹਰੇ ਵੱਡਾਂ ਹੋ ਗਈਆਂ ਜਾਂ ਹੋਰ ਵੀ ਤੁਹਾਡੇ ਜਿੰਨੀਆਂ ਸਬਜ਼ੀਆਂ ਹੋ ਗਈਆਂ, ਤੁਸੀਂ ਬੀਜ ਸਕਦੇ ਹੋ ਉਹਨਾਂ ਨੂੰ। ਵਿੱਚੋਂ ਤੁਸੀਂ ਇਹ ਸਬਜ਼ੀਆਂ ਜਿਹੜੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਸਮਾਂ ਲੱਗਦਾ। ਇਹ ਅੱਜ ਨਹੀਂ ਬੀਜਿਆ ਸੀ, ਇਹਨੂੰ 2 ਮਹੀਨੇ ਹੋ ਗਏ ਦੋਸਤੋ ਬੀਜਿਆਂ ਨੂੰ, ਇਸ ਗੋਭੀ ਨੂੰ ਜਾਂ ਇਸ ਬਰੋਕਲੀ ਨੂੰ ਜਾਂ ਜਿੰਨੀਆਂ ਵੀ ਸਬਜ਼ੀਆਂ, ਇਹਨੂੰ ਸਮਾਂ ਲੱਗਦਾ। ਸੋ ਇੱਦਾਂ ਦੇਖੋ, ਤੁਹਾਡੇ ਸਾਹਮਣੇ ਫਰੈਸ਼ ਤੋੜਿਆ ਆ, ਖਾ ਲਓ।
ਇਹ ਕਿਉਂ? ਸਾਨੂੰ ਵਿਸ਼ਵਾਸ ਹੈ ਤੇ ਪਰ ਅਸੀਂ ਕੋਈ ਦਵਾਈ ਨਹੀਂ ਪਾਈ। ਸੋ ਇਹ ਵਿਸ਼ਵਾਸ ਨੂੰ ਪੈਦਾ ਕਰਨ ਦੇ ਲਈ ਤੁਹਾਨੂੰ ਆਪਣੇ ਘਰ ਜਿਹੜੀ ਕਿਆਰੀ ਆ, ਆਪਣੇ ਘਰ ਗਾਰਡਨ ਆ ਜਿਹੜਾ, ਉਹਦੇ ਵਿੱਚ ਇਹ ਸਬਜ਼ੀਆਂ ਬੀਜਣੀਆਂ ਪਊਗੀਆਂ ਤੇ ਫਿਰ ਜਿਹੜੀਆਂ ਤੁਸੀਂ ਇਹ ਬੜੇ ਸਵਾਦ ਨਾਲ ਆਪਣੇ ਬੱਚਿਆਂ ਨੂੰ ਔਰ ਆਪਣੇ ਪਰਿਵਾਰ ਨੂੰ ਖਿਲਾ ਸਕਦੇ ਆ, ਤਾਂ ਜੋ ਉਹ ਤੰਦਰੁਸਤ ਰਹਿਣ। ਬਾਕੀ ਰਹੀ ਗੱਲ ਪੈਸਟੀਸਾਈਡ ਦੀ, ਪੈਸਟੀਸਾਈਡ ਜਿਹੜੇ ਆ ਉਹ ਚੱਲਦੇ ਰਹਿਣੇ ਆ ਦੋਸਤੋ, ਉਹ ਬੰਦ ਨਹੀਂ ਹੋਣੇ, ਕਿਉਂਕਿ ਇਹ ਜਿਹੜੀ ਪ੍ਰੋਡਕਸ਼ਨ ਆ, ਜੇ ਤਾਂ ਆਪਾਂ ਛੋਟੇ ਲੈਵਲ ਤੇ ਕਰਦੇ ਹਾਂ ਫਿਰ ਤਾਂ ਆਪਾਂ ਸਾਂਭ ਸਕਦੇ ਹਾਂ, ਵੱਡੇ ਲੈਵਲ ਦੇ ਲਈ ਉਪਰਾਲੇ ਬਹੁਤ ਕਰਨੇ ਪੈਂਦੇ ਇਹਨੂੰ। ਸੋ ਇਹਦੇ ਨਾਲੋਂ ਚੰਗਾ ਆ ਵੀ ਕਿਸੇ ਨੂੰ ਨਾ ਬਦਲੀਏ, ਅਸੀਂ ਆਪ ਬਦਲੀਏ ਤੇ ਥੋੜ੍ਹਾ ਥੋੜ੍ਹਾ ਸਮਾਨ ਜਿਹੜਾ ਉਹ ਅਸੀਂ ਆਪਣੀ ਕਿਆਰੀ ਦੇ ਵਿੱਚ ਲਾ ਲਈਏ, ਕਿਉਂਕਿ ਆਪਾਂ ਕਿਸੇ ਨੂੰ ਬਦਲ ਨਹੀਂ ਸਕਦੇ ਔਰ ਸਾਨੂੰ ਆਪ ਬਦਲਣਾ ਪਊਗਾ ਤੇ ਆਪਣੇ ਖਾਣ ਜੋਗਾ ਸਮਾਨ ਆ ਜਿਹੜਾ ਉਹ ਬੀਜਣਾ ਪਊਗਾ। ਤੇ ਦੋਸਤੋ, ਸਾਡੇ ਘਰ ਦੇ ਸਾਹਮਣੇ ਕਦੇ ਸਬਜ਼ੀ ਵਾਲੇ ਨੇ ਹੋਕਾ ਨਹੀਂ ਦਿੱਤਾ। ਉਹਨੂੰ ਪਤਾ ਹੈ ਕਿ ਇੱਥੇ ਕੋਈ ਬੰਦਾ ਸਬਜ਼ੀ ਨਹੀਂ ਖਰੀਦਦਾ। ਉਹ ਕਿਉਂਕਿ ਹੋਕਾ ਦੇਣ ਵਾਲਾ ਹੋਕਾ ਉੱਥੇ ਹੀ ਦਊਗਾ ਤੇ ਜਿੱਥੇ ਉਹਦਾ ਮਾਲ ਵਿਕਦਾ ਹੋਵੇ। ਸੋ ਇਸ ਮਾਲ ਨੂੰ ਜੇਕਰ ਤੁਸੀਂ ਚਾਹੁੰਦੇ ਆ ਵੀ ਤੁਹਾਡੇ ਘਰ ਵੀ ਥੋੜ੍ਹਾ ਬਹੁਤਾ ਇਹ ਸਮਾਨ ਹੋਵੇ, ਤਾਂ ਦੋਸਤੋ ਹੁਣ ਮੌਸਮ ਚੇਂਜ ਹੋ ਗਿਆ ਤੇ ਤੁਸੀਂ ਹੁਣ ਮੌਸਮ ਦੇ ਹਿਸਾਬ ਦੇ ਨਾਲ ਆਪਣੀਆਂ ਸਬਜ਼ੀਆਂ ਦੋਸਤੋ ਬੀਜ ਲਿਓ। ਤਾਂ ਦੇਖੋ ਇੱਦਾਂ ਫਿਰ ਫਰੈਸ਼ ਜਿਹੜੀ ਚੀਜ਼ ਆ ਤੁਹਾਨੂੰ ਹੁਣੇ ਖਾ ਕੇ, ਹੁਣੇ ਹੀ ਬਣਾ ਕੇ ਥਾਲੀ 'ਚ ਪਾ ਕੇ ਬਹੁਤ ਸੋਹਣੀ ਲੱਗੂਗੀ ਤੇ ਸਵਾਦ ਵੀ। ਸੋ ਦੋਸਤੋ ਧੰਨਵਾਦ ਆ। ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕਿਹੜੀ ਕਿਹੜੀ ਸਬਜ਼ੀ ਹੁਣ ਬੀਜੀ ਜਾ ਸਕਦੀ ਆ, ਤੇ ਉਹ ਤੁਸੀਂ ਕਮੈਂਟ ਦੇ ਬਾਕਸ ਦੇ ਵਿੱਚ ਆਪਣੇ ਮੈਸੇਜ ਜ਼ਰੂਰ ਛੱਡਿਓ ਤੇ ਜੇਕਰ ਸਾਡੇ ਪੇਜ ਤੇ ਪਹਿਲੀ ਵਾਰ ਆਏ ਆ ਤੇ ਤੁਸੀਂ ਉਹਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।